ਹੁਣ ਸਾਡਾ ਪਿੰਡ ਸਰਾਲਾ ਪਿੰਡ ਹੈ ਜੀ, ਠੀਕ ਹੈ। ਇੱਥੇ ਅਸੀਂ ਰਾਤ ਦੀ ਮੇਰੇ ਲਵੇ ਵੀਡੀਓ ਪਈ ਹੈ ਜੀ ਤਿੰਨ ਵਜੇ ਦੀ, ਇੱਥੇ ਬੂਟੀ ਫਸੀ ਹੋਈ ਸੀਗੀ ਉਹ ਪੁਲ ਤੇ ਇਹਦੇ ਤੇ। ਕੋਈ ਇੱਥੇ ਪ੍ਰਸ਼ਾਸਨ ਦੀ ਜੇਸੀਬੀ ਨਹੀਂ ਚੱਲੀ, ਕੁਛ ਨਹੀਂ ਚੱਲਿਆ। ਪਿਛਲੇ ਬੰਨ ਟੁੱਟਦੇ ਆ, ਇੱਥੇ ਡਾਫ ਲੱਗਦੀ ਆ। ਹੁਣ ਹੁਣ ਅਸੀਂ ਪਿੰਡੋਂ ਆਏ ਆ, ਘਨੌਰ ਕੰਮ ਸੀਗਾ ਬੈਂਟਰੀ ਦੇ ਪੁਲ। ਹੁਣ ਅਸੀਂ ਜਾਣਾ, ਸਾਨੂੰ ਕਹਿੰਦੇ ਬਈ ਦੋ ਘੰਟੇ ਬੰਦ ਆ, ਇਹ ਨਹੀਂ ਖੁੱਲਦਾ, ਇਹ ਜੇਸੀਬੀ ਇੱਕ ਬੂਟੀ ਕੱਢ ਰਹੀ ਆ। ਬੂਟੀ ਦਾ ਹੁਣ ਫਾਇਦਾ ਕੀ ਆ? ਪਿੱਛੇ ਦਾ ਬੰਨ ਟੁੱਟ ਕੇ ਟੁੱਟਣ ਵਾਲੇ ਪਾਣੀ ਉਤਰਨ ਲੱਗ ਗਿਆ। ਹੁਣ ਇਹ ਬੂਟੀਆਂ ਹੁਣ ਠੀਕ ਹੈ, ਹੁਣ ਟਾਈਮ ਹੈਗਾ, ਲੀਡਰ ਆਉਂਦਾ ਕੋਈ। ਆਹ ਦੇਖੋ ਜੀ, ਆਹ ਦੇਖੋ, ਆਪਾਂ ਕਰਾ ਰਹੇ ਹਾਂ ਜੀ, ਆਪਾਂ ਇਹਨਾਂ ਦੇ ਨਾਲ ਆ ਜੀ, ਕੋਈ ਸੁਣਵਾਈ ਨਹੀਂ ਜੀ। ਰਾਤ ਦੋ ਵਜੇ ਐਸਡੀਐਮ ਮੈਡਮ ਆਈ ਆ, ਸਤਿਕਾਰਯੋਗ, ਆਪਾਂ ਇੱਜ਼ਤ ਕਰਦੇ ਹਾਂ ਇਹਨਾਂ ਦੀ, ਹਰਿਆਣੇ ਦੇ ਬੰਦੇ ਆਏ ਆ ਹਨਾ, ਉਹਨਾਂ ਨੇ ਬੁਲਾਏ, ਆਏ ਉਹ। ਉੱਥੇ ਕੁੱਲ ਵੀਹ ਮਿੰਟ ਕੰਮ ਚੱਲਿਆ ਜੀ, ਵੀਹ ਮਿੰਟ ਉਹ ਥੱਲੇ ਲਾ ਰਹੇ ਸੀਗੇ, ਵੀਡੀਓ ਬਣ ਗਈ, ਫੋਟੋਆਂ ਖਿੱਚ ਗਈਆਂ।
ਅੱਛਾ।
ਬਾਅਦ ਚ ਉੱਥੇ ਕੋਈ ਨਹੀਂ ਖੜਿਆ ਜੀ। ਅਸੀਂ ਸਾਰੀ ਰਾਤ ਦੇ ਉੱਥੇ ਪਹਿਰਾ ਦੇ ਰਹੇ ਹਾਂ ਜੀ ਬੰਨ ਤੇ। ਇੱਥੇ ਜਦੋਂ ਜਦੋਂ ਕੋਈ ਬੂਟੀ ਬਾਟੀ ਨਿਕਲੂਗੀ, ਕੋਈ ਅਫਸਰ ਆ ਗਿਆ, ਕੋਈ ਮੰਤਰੀ ਆ ਗਿਆ, ਤਾਂ ਜੇਸੀਬੀ ਚੱਲੂ ਜੀ, ਬਾਅਦ ਚੋਂ ਕੁਛ ਨਹੀਂ। ਹੁਣ ਹਾਂ, ਅੱਜ ਇੱਥੇ ਫੋਟੋਆਂ ਵੀ ਹੋਣਗੀਆਂ, ਸਾਨੂੰ ਕਹਿਣਗੇ ਵੀ ਹੁਣ ਜੇ ਕੋਈ ਲੀਡਰ ਵੀ ਹੋਇਆ ਵੀ ਧਰਵਾਸਾ ਦੇ ਕੇ ਜਾਊਗਾ, ਠੀਕ ਹੈ। ਲੱਕੜ ਦਾ ਮੁੰਡਾ ਦੇ ਜਾਂਦੇ ਆ ਇਹ, ਬਾਅਦ ਚ ਇੱਥੇ ਕਿਸੇ ਨੇ ਨਹੀਂ ਆਉਣਾ ਜੀ। ਇਹ ਦੋ ਦਿਨਾਂ ਦੋ ਦਿਨਾਂ ਬਾਅਦ ਤੁਸੀਂ ਦੇਖ ਲਿਓ ਜੇ ਇੱਥੇ ਕੋਈ ਖੜਿਆ ਵੀ ਹੋਇਆ, ਬਾਅਦ ਚੋਂ ਕੋਈ ਨਹੀਂ ਬਾਂਹ ਫੜਦਾ ਜੀ।